ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਹਰੀ ਸਿੰਘ ਜੀ ਬਾਰੇ। ਹਰੀ ਸਿੰਘ ਭੰਗੀ ਜੀ ਭੂਮਾ ਸਿੰਘ ਦੇ ਭਤੀਜੇ ਅਤੇ ਗੋਦ ਲਏ ਪੁੱਤਰ ਸਨ, ਜਿਨ੍ਹਾਂ ਨੇ ਭੰਗੀ ਮਿਸਲ ਦੀ ਸਥਾਪਨਾ ਕੀਤੀ ਸੀ। ਹਰੀ ਸਿੰਘ ਜੀ ਨੇ ਖਾਲਸਾ ਦੇ ਸ਼ੁਰੂਆਤੀ ਸੰਸਕਾਰ ਬਾਬਾ ਦੀਪ ਸਿੰਘ ਸ਼ਹੀਦ ਦੇ ਹੱਥੋਂ ਪ੍ਰਾਪਤ ਕੀਤੇ ਸੀ। 1748 ਵਿੱਚ ਦਲ ਖਾਲਸਾ ਦੀ ਸਥਾਪਨਾ ਦੇ ਸਮੇਂ ਹਰੀ ਸਿੰਘ ਜੀ ਨੂੰ ਭੰਗੀ ਕੁਲ ਦੇ ਮੁਖੀ ਅਤੇ ਤਰੁਣਾ ਦਲ ਦੇ ਨੇਤਾ ਵਜੋਂ ਸਵੀਕਾਰਿਆ ਗਿਆ। ਉਹਨਾਂ ਨੇ ਭੰਗੀ ਮਿਸਲ ਦੀ ਸ਼ਕਤੀ ਅਤੇ ਪ੍ਰਭਾਵ ਨੂੰ ਕਾਫੀ ਹੱਦ ਤੱਕ ਵਧਾਇਆ, ਜਿਸ ਕਾਰਨ ਇਹ ਮਿਸਲ ਹੋਰ ਮਿਸਲਾਂ ਵਿੱਚ ਸਭ ਤੋਂ ਸ਼ਕਤੀਸ਼ਾਲੀ ਮੰਨੀ ਜਾਣ ਲੱਗੀ ਸੀ। ਉਹਨਾਂ ਨੇ 20,000 ਜ਼ਬਰਦਸਤ ਨੌਜਵਾਨਾਂ ਦੀ ਫੌਜ ਤਿਆਰ ਕੀਤੀ, ਤਰਨਤਾਰਨ ਪਰਗਨਾ ਵਿੱਚ ਬਰੀ ਜਵਾਰ 'ਤੇ ਕਬਜ਼ਾ ਕੀਤਾ ਅਤੇ ਪਹਿਲਾਂ ਸੋਹਾਲ ਅਤੇ ਫਿਰ ਗਿਲਵਾਲੀ, ਜੋ ਕਿ ਮੌਜੂਦਾ ਅੰਮ੍ਰਿਤਸਰ ਜ਼ਿਲ੍ਹੇ ਵਿੱਚ ਹਨ, ਨੂੰ ਆਪਣੇ ਮੁੱਖ ਦਫ਼ਤਰ ਵਜੋਂ ਸਥਾਪਿਤ ਕੀਤਾ। ਅਖੀਰ ਵਿੱਚ ਹਰੀ ਸਿੰਘ ਜੀ ਅੰਮ੍ਰਿਤਸਰ ਵਿੱਚ ਆ ਕੇ ਵਸੇ, ਜਿੱਥੇ ਉਹਨਾਂ ਨੇ ਕਤਰਾ ਹਰੀ ਸਿੰਘ ਨਾਂ ਦੀ ਰਿਹਾਇਸ਼ੀ ਖੇਤਰ ਅਤੇ ਬਾਜ਼ਾਰ ਬਣਾਇਆ ਅਤੇ ਇੱਕ ਕਿਲ੍ਹਾ, ਕਿਲ੍ਹਾ ਭੰਗੀਆਂ ਦੀ ਇਮਾਰਤ ਸ਼ੁਰੂ ਕੀਤੀ। ਹਰੀ ਸਿੰਘ ਜੀ ਨੇ ਅਫਗਾਨ ਹਮਲਾਵਰ ਅਹਿਮਦ ਸ਼ਾਹ ਦੁਰਾਨੀ ਨੂੰ ਆਪਣੇ ਹਮਲਿਆਂ ਦੌਰਾਨ ਲਗਾਤਾਰ ਪਰੇਸ਼ਾਨ ਕੀਤਾ। ਫਰਵਰੀ 1762 ਵਿੱਚ ਮਲੇਰਕੋਟਲਾ ਨੇੜੇ ਕੁੱਪ ਵਿਖੇ ਸਿੱਖਾਂ ਦੇ ਨਰਸੰਹਾਰ, ਜਿਸ ਨੂੰ ਸਿੱਖ ਇਤਿਹਾਸ ਵਿੱਚ ਵੱਡਾ ਘੱਲੂਘਾਰਾ ਕਿਹਾ ਜਾਂਦਾ ਹੈ, ਦੇ ਕੁਝ ਮਹੀਨੇ ਬਾਅਦ ਹਰੀ ਸਿੰਘ ਨੇ ਖਵਾਜਾ ਸੈਯਦ ਦਾ ਕੋਟ ਜਿੱਤ ਲਿਆ ਅਤੇ ਉੱਥੋਂ ਹਥਿਆਰਾਂ ਦੀ ਵੱਡੀ ਮਾਤਰਾ ਕਬਜ਼ੇ ਵਿੱਚ ਕੀਤੀ। 1763 ਵਿੱਚ ਕਨ੍ਹਈਆ ਤੇ ਰਾਮਗੜ੍ਹੀਆ ਮਿਸਲਾਂ ਦੇ ਨਾਲ ਮਿਲ ਕੇ ਉਹਨਾਂ ਨੇ ਅਫਗਾਨ ਗੜ੍ਹ ਕਸੂਰ ਉੱਤੇ ਕਬਜ਼ਾ ਕੀਤਾ। 1764 ਵਿੱਚ ਉਹਨਾਂ ਨੇ ਬਹਾਵਲਪੁਰ ਅਤੇ ਮੁਲਤਾਨ ਉੱਤੇ ਕਬਜ਼ਾ ਕੀਤਾ। ਸਿੰਧ ਦਰਿਆ ਨੂੰ ਪਾਰ ਕਰਕੇ ਉਹਨਾਂ ਨੇ ਮੁਜ਼ੱਫਰਗੜ੍ਹ, ਡੇਰਾ ਗਾਜ਼ੀ ਖਾਨ ਅਤੇ ਡੇਰਾ ਇਸਮਾਇਲ ਖਾਨ ਦੇ ਬਲੋਚੀ ਸਰਦਾਰਾਂ ਤੋਂ ਖਰਾਜ ਵਸੂਲ ਕੀਤਾ। ਵਾਪਸੀ ਦੇ ਰਸਤੇ ਉਹਨਾਂ ਨੇ ਜ਼ਹਿਰਿੰਗ, ਚੀਨੀਆਂ ਅਤੇ ਸਿਆਲਕੋਟ ਨੂੰ ਨਸ਼ਟ ਕੀਤਾ। ਮਾਰਚ 1765 ਵਿੱਚ ਜਦੋਂ ਪਟਿਆਲੇ ਦੇ ਬਾਬਾ ਅੱਲਾ ਸਿੰਘ ਨੇ ਅਹਿਮਦ ਸ਼ਾਹ ਦੁਰਾਨੀ ਦੀ ਅਧੀਨਤਾ ਕਬੂਲ ਕਰ ਲਈ ਅਤੇ ਕੁਝ ਛੂਟ ਲੈ ਲਈ, ਤਾਂ ਹਰੀ ਸਿੰਘ ਦੀ ਅਗਵਾਈ ਹੇਠ ਤਰੁਣਾ ਦਲ ਨੇ ਪਟਿਆਲਾ ਵੱਲ ਕੂਚ ਕੀਤਾ। ਇਸ ਮੁਹਿੰਮ ਦੌਰਾਨ ਹਰੀ ਸਿੰਘ ਜੀ ਨੂੰ ਕਥਿਤ ਤੌਰ 'ਤੇ ਉਹਨਾਂ ਲੋਕਾਂ ਦੀ ਸਾਜ਼ਿਸ਼ ਕਾਰਨ ਮਾਰ ਦਿੱਤਾ ਗਿਆ ਸੀ, ਜੋ ਉਸ ਦੇ ਵਧਦੇ ਪ੍ਰਭਾਵ ਤੋਂ ਈਰਖਾ ਕਰ ਰਹੇ ਸਨ। ਖੁਸ਼ਵੰਤ ਰਾਏ ਅਨੁਸਾਰ ਹਰੀ ਸਿੰਘ ਜੀ ਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਸੀ।